ਰਾਸ਼ਟਰੀ ਜਾਂਚ ਏਜੰਸੀ NIA ਨੇ ਐਤਵਾਰ ਨੂੰ ਖਾਲਿਸਤਾਨੀ ਅੱਤਵਾਦੀ ਕਸ਼ਮੀਰ ਸਿੰਘ ਨੂੰ ਗ੍ਰਿਫਤਾਰ ਕੀਤਾ, ਜੋ ਕਿ ਵਿਦੇਸ਼ ਵਿੱਚ ਰਹਿੰਦੇ ਬੱਬਰ ਖਾਲਸਾ ਦੇ ਅੱਤਵਾਦੀ ਹਰਿੰਦਰ ਸਿੰਘ ਸੰਧੂ ਉਰਫ Rinda ਨਾਲ ਮਿਲ ਕੇ ਭਾਰਤ 'ਚ ਕੰਮ ਕਰ ਰਿਹਾ ਸੀ ਤੇ ਉਹੀ ਖਾਲਿਸਤਾਨੀ ਹੈ ਜਿਸ ਨੇ 2016 ਵਿੱਚ Nabha jail break ਕੀਤਾ ਸੀ ਤੇ ਉੱਥੋਂ ਭੱਜ ਗਿਆ ਸੀ। ਜਾਣਕਾਰੀ ਮੁਤਾਬਕ NIA ਵੱਲੋਂ ਖਾਲਿਸਤਾਨੀ Kashmir Singh Galwaddi ਤੇ 10 ਲੱਖ ਦਾ ਇਨਾਮ ਵੀ ਸੀ, ਜਿਸ ਨੂੰ ਹੁਣ Bihar ਦੇ ਮੋਤੀਹਾਰੀ ਇਲਾਕੇ 'ਚੋਂ ਗ੍ਰਿਫਤਾਰ ਕੀਤਾ ਗਿਆ। ਤੇ ਨਾਭਾ ਜੇਲ੍ਹ ਤੋੜ ਕੇ ਫਰਾਰ ਹੋਣ ਬਾਅਦ ਕਸ਼ਮੀਰ ਸਿੰਘ Rinda ਸਮੇਤ ਹੋਰ ਖਾਲਿਸਤਾਨੀ ਅੱਤਵਾਦੀਆਂ ਨਾਲ ਜੁੜ ਗਿਆ ਤੇ ਅੱਤਵਾਦੀ ਗਤੀਵਿਧੀਆਂ 'ਚ ਸ਼ਾਮਲ ਹੋਣ ਲੱਗਾ। ਤੇ ਖਾਲਿਸਤਾਨੀ ਕਸ਼ਮੀਰ ਸਿੰਘ ਬੱਬਰ ਖਾਲਸਾ ਇੰਟਰਨੈਸ਼ਨਲ ਅੱਤਵਾਦੀ Rinda ਨਾਲ ਨੇਪਾਲ, ਕਸ਼ਮੀਰ ਅਤੇ ਹੋਰ ਅੱਤਵਾਦੀ ਗਿਰੋਹ ਨਾਲ ਜੁੜਿਆ ਹੋਇਆ ਸੀ ਤੇ NIA ਦੇ ਕੇਸ 'ਚ ਭਗੌੜਾ ਸੀ। ਤੇ ਗ੍ਰਿਫਤਾਰ ਕੀਤੇ ਕਸ਼ਮੀਰ ਸਿੰਘ ਦੇ ਵਿੱਚ ਸਾਜ਼ਿਸ਼ 'ਚ ਸ਼ਾਮਲ ਖਾਲਿਸਤਾਨੀ ਅੱਤਵਾਦੀਆਂ ਦੀ ਮਦਦ, ਉਹਨਾਂ ਨੂੰ ਪਨਾਹ, ਲੋਜਿਸਟਿਕ ਸਹਾਇਤਾ ਅਤੇ ਅੱਤਵਾਦੀ ਫੰਡ ਇਕੱਠਾ ਕਰਨ ਦੇ ਵੀ ਇਲਜ਼ਾਮ ਨੇ। ਤੇ ਇਹ ਵੀ ਖੁਲਾਸਾ ਹੋਇਆ ਹੈ ਕਿ ਕਸ਼ਮੀਰ ਸਿੰਘ ਦੇ ਸਾਥੀ ਭਾਰਤ 'ਚ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦੇ ਕੇ ਨੇਪਾਲ ਭੱਜ ਗਏ ਸਨ, ਜਿਸ 'ਚ ਇੱਕ ਵੱਡੀ ਵਾਰਦਾਤ Punjab ਪੁਲਿਸ ਦੇ ਇੰਟੈਲੀਜੈਂਸ ਹੈੱਡਕੁਆਟਰ ਤੇ RPG ਹਮਲਾ ਸੀ ਤੇ ਇਸ ਦਾ ਨਾਮ ਕਸ਼ਮੀਰ ਸਿੰਘ ਦੇ ਨਾਲ ਵੀ ਜੁੜ ਰਿਹਾ ਹੈ। ਤੇ NIA ਨੇ ਅਗਸਤ 2022 'ਚ Babbar Khalsa International, Khalistani Liberation Force, International Sikh Youth Federation ਦੀਆਂ ਗਤੀਵਿਧੀਆਂ ਨੂੰ ਵੇਖਦੇ ਹੋਏ ਸੂ ਮੋਟੋ ਮਾਮਲਾ ਦਰਜ ਕੀਤਾ ਸੀ ਤੇ ਜਾਂਚ 'ਚ ਇਹ ਖੁਲਾਸਾ ਹੋਇਆ ਸੀ ਕਿ ਇਹ ਸਾਰੇ ਭਾਰਤ 'ਚ ਅੱਤਵਾਦੀ ਵਾਰਦਾਤਾਂ ਕਰ ਰਹੇ ਨੇ, ਜਿਵੇਂ ਬਾਰਡਰ ਪਾਰ ਤੋਂ ਹਥਿਆਰ, ਗੋਲਾ ਬਾਰੂਦ, ਵਿਸਫੋਟਕ, IED ਅਤੇ ਹੋਰ ਤਸਕਰੀ ਵੀ ਨਾਲ-ਨਾਲ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਕਸ਼ਮੀਰ ਸਿੰਘ ਦਾ ਵੀ ਕਿਤੇ ਨਾ ਕਿਤੇ ਨਾਮ ਜੁੜ ਰਿਹਾ ਹੈ। ਤੇ NIA ਦੀ ਵਿਸ਼ੇਸ਼ ਅਦਾਲਤ ਨੇ ਕਸ਼ਮੀਰ ਸਿੰਘ ਨੂੰ 2022 ਚ ਭਗੌੜਾ ਕਰਾਰ ਕਰ ਦਿੱਤਾ ਸੀ ਤੇ ਪਿਛਲੇ ਕੁਝ ਸਾਲਾਂ ਵਿੱਚੋਂ ਉਸ ਦੇ ਵਿਰੁੱਧ ਗੈਰ ਜ਼ਮਾਨਤੀ ਵਾਰੰਟ ਵੀ ਜਾਰੀ ਕੀਤੇ ਹੋਏ ਸਨ ਤੇ ਕਸ਼ਮੀਰ ਸਿੰਘ ਦੀ ਜਾਣਕਾਰੀ ਦੇਣ ਵਾਲੇ ਨੂੰ 10 ਲੱਖ ਦਾ ਇਨਾਮ ਵੀ ਦਿੱਤਾ ਜਾਣਾ ਸੀ। ਤੇ NIA ਨੇ ਜੁਲਾਈ 2023 ਚ 9 ਅੱਤਵਾਦੀਆਂ ਖਿਲਾਫ ਚਾਰਜ ਸ਼ੀਟ ਦਾਖਲ ਕੀਤੀ ਸੀ, ਜਿਸ 'ਚ ਸੰਧੂ ਅਤੇ ਲੰਡਾ ਦਾ ਵੀ ਨਾਮ ਸ਼ਾਮਲ ਹੈ। ਤੇ ਹੁਣ ਇਸੇ ਤੇ ਕਾਰਵਾਈ ਕਰਦੇ ਹੋਏ ਖਾਲਿਸਤਾਨੀ ਅੱਤਵਾਦੀ ਅਤੇ Nabha jail break ਦਾ ਮੁਲਜ਼ਮ ਕਸ਼ਮੀਰ ਸਿੰਘ ਗ੍ਰਿਫਤਾਰ ਕਰ ਲਿਆ ਗਿਆ। ਤੇ ਹੁਣ ਵੇਖਣਾ ਹੋਵੇਗਾ ਕਿ ਕਸ਼ਮੀਰ ਸਿੰਘ ਤੋਂ ਹੋਰ ਕੀ ਕੁਝ ਜਾਣਕਾਰੀਆਂ ਅੱਤਵਾਦੀ ਗਤੀਵਿਧੀਆਂ ਬਾਰੇ ਮਿਲਦੀਆਂ ਨੇ, ਕਿਉਂਕਿ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਲਗਾਤਾਰ ਬਣਿਆ ਹੋਇਆ ਹੈ ਤੇ ਖਾਲਿਸਤਾਨੀ ਅੱਤਵਾਦੀ ਪਾਕਿਸਤਾਨ ਦੇ ਰਾਹੀਂ Punjab ਅਤੇ ਦੇਸ਼ ਦੇ ਹੋਰ ਸ਼ਹਿਰਾਂ ਦੇ ਵਿੱਚ ਵੱਖ-ਵੱਖ ਆਪਣੇ ਏਜੰਡੇ ਬਣਾ ਰਹੇ ਨੇ ਤੇ ਵੱਖ-ਵੱਖ ਆਪਣੇ ਅੰਜਾਮ ਵਾਰਦਾਤਾਂ ਜਿਹੜੀਆਂ ਨੇ ਉਹ ਕਰ ਰਹੇ ਨੇ। ਤੇ ਹੁਣ ਇਸੇ ਦੇ ਚਲਦੇ ਕਸ਼ਮੀਰ ਸਿੰਘ ਗ੍ਰਿਫਤਾਰ ਹੋ ਗਿਆ ਤੇ ਗ੍ਰਿਫਤਾਰੀ ਤੋਂ ਬਾਅਦ ਹੁਣ ਇਸ ਦੇ ਅੱਗੇ ਕੀ ਖੁਲਾਸਾ ਹੋਵੇਗਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਵੇਗਾ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।